ਅੱਜ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਤੋਂ ਐਮਐਲਏ ਕੁਲਵੰਤ ਸਿੰਘ ਸਿੱਧੂ ਅਤੇ ਮੇਅਰ ਇੰਦਰਜੀਤ ਕੌਰ ਵੱਲੋਂ ਲੁਧਿਆਣਾ ਦੀ ਏਟੀਆਈ ਰੋਡ ਤੋਂ ਲੈ ਕੇ ਬੇਦੀ ਚੌਂਕ ਤੋਂ ਅੱਗੇ ਤੱਕ ਦੀ ਰੋਡ ਦੇ ਨਿਰਮਾਣ ਦਾ ਉਦਘਾਟਨ ਕੀਤਾ ਗਿਆ। ਉੱਥੇ ਇਸ ਮੌਕੇ ਐਮਐਲਏ ਕੁਲਵੰਤ ਸਿੰਘ ਸਿੱਧੂ ਵੱਲੋਂ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਇਸ ਸੜਕ ਦੇ ਨਿਰਮਾਣ ਦੇ ਲਈ ਗ੍ਰਾਂਟ ਭੇਜੀ ਗਈ ਹੈ। ਉੱਥੇ ਇਸ ਮੌਕੇ ਉਹਨਾਂ ਵੱਲੋਂ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ, ਜਦੋਂ ਤੱਕ ਸੜਕ ਦਾ ਨਿਰਮਾਣ ਨਹੀਂ ਹੋ ਜਾਂਦਾ, ਇਸ ਦੇ ਉੱਪਰ ਉਹ ਆਪਣੇ ਵਾਹਨ ਨਾ ਲੈ ਕੇ ਆਉਣ, ਜਿਸ ਨਾਲ ਸੜਕ ਦੀ ਮਜ਼ਬੂਤੀ ਵਿੱਚ ਕਮੀ ਆਉਂਦੀ ਹੈ।
ਅੱਜ ਏਟੀਏ ਰੋਡ ਦਾ ਉਦਘਾਟਨ ਕਰ ਰਹੇ ਹਾਂ। ਬਾਬਾ ਦੀਪ ਸਿੰਘ ਮਹਾਰਾਜ ਦਾ ਧੰਨਵਾਦ ਕਰਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗ੍ਰਾਂਟਾਂ ਦੀ ਕਮੀ ਨਹੀਂ ਆਉਣ ਦਿੱਤੀ। ਅੱਜ ਛਿਆਨਵੇਂ ਲੱਖ ਦੀ ਲਾਗਤ ਨਾਲ ਏਟੀਏ ਲਾਈਟਾਂ ਤੋਂ ਲੈ ਕੇ ਬੇਦੀ ਚੌਂਕ, ਬੇਦੀ ਚੌਂਕ ਤੋਂ ਜਿਹੜੇ ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਦਾ ਉਦਘਾਟਨ ਕਰਨ ਵਾਰ ਛਿਆਨਵੇਂ ਤੇ ਉਣਾਨਵੇਂ ਲੱਖ ਦੀ ਲਾਗਤ ਨਾਲ ਅੱਜ ਸ਼ੁਰੂਆਤ ਕਰਨੀ ਹੈ। ਤੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਧੰਨਵਾਦ ਕਰਦਾ, ਉੱਥੇ ਬੇਨਤੀ ਕਰਦਾ ਕਿ ਜਦੋਂ ਸੜਕ ਦਾ ਨਿਰਮਾਣ ਹੋ ਰਿਹਾ ਉਦੋਂ ਤੁਸੀਂ ਸਾਥ ਦਿਓ। ਬਣਦੀ ਸੜਕ ਦੇ ਉੱਪਰ ਉਮੀਦ ਕਰਦਾ ਵੀ ਤੁਸੀਂ ਆਪਣੇ ਵਹੀਕਲ ਜਿਹੜੇ ਉਹ ਨਹੀਂ ਉਹਦੇ 'ਤੇ ਪਾਸ ਕਰੋਗੇ, ਤਾਂ ਕਿ ਬਣਦੀ ਸੜਕ ਦੇ ਵਿੱਚ ਜਦੋਂ ਟਾਇਰਾਂ ਉੱਪਰ ਦੀ ਲੰਘਦੇ ਆ ਤਾਂ ਕਿਤੇ ਨਾ ਕਿਤੇ ਸੜਕ ਦੀ ਮਜ਼ਬੂਤੀ 'ਚ ਕਮੀ ਆਉਂਦੀ ਹੈ। ਇਹ ਕੁਆਲਿਟੀ ਚੈੱਕ ਕਰਨ ਦੀ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਕੁਆਲਿਟੀ ਚੈੱਕ ਕਰਕੇ ਸਮੇਂ-ਸਮੇਂ ਤੇ ਜਿਹੜਾ ਇਹਨੂੰ ਆਪਾਂ ਨਿਰਮਾਣ ਜਿਹੜਾ ਕੰਪਲੀਟ ਕਰਾਉਣਾ, ਕਿਉਂਕਿ ਇਸ ਸੜਕ ਦੇ ਵਿੱਚ ਨਾ ਤਾਂ ਕੁਲਵੰਤ ਸਿੱਧੂ ਨੇ ਕੋਈ ਕਮਿਸ਼ਨ ਲੈਣੀ ਹੈ, ਨਾ ਸਾਡੀ ਛੋਟੀ ਭੈਣ ਮੇਹਰ ਮੈਡਮ ਨੇ ਲੈਣੀ ਹੈ, ਤਾਂ ਫਿਰ ਕੁਆਲਿਟੀ ਨਾਲ ਸਮਝੌਤਾ ਕਿਸ ਗੱਲ ਦਾ ਅਸੀਂ ਕਰੀਏ? ਇਸ ਲਈ ਲੋਕਾਂ ਨੂੰ ਬੇਨਤੀ ਕਰਾਂ, ਤੁਸੀਂ ਐਮ ਐਲ ਏ ਹੋ, ਤੁਸੀਂ ਮੇਅਰ ਹੋ, ਤੁਸੀਂ ਕੌਂਸਲਰ ਹੋ, ਜਿਹੜਾ ਨਿਰਮਾਣ ਆ ਤੁਸੀਂ ਆਪਣੀ ਦੇਖ ਰੇਖ 'ਚ ਕਰਾਉਣਾ ਤਾਂ ਕਿ ਵਧੀਆ ਸੜਕ ਲੋਕਾਂ ਨੂੰ।
ਜੇ ਕਿਸੇ ਨੂੰ ਲੱਗਿਆ ਤਾਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਜੀ?
ਜੇ ਲੱਗਿਆ ਕੰਮ ਉਸੇ ਵੇਲੇ ਬੰਦ ਕਰਾ ਦੇਣਾ, ਉਸੇ ਵੇਲੇ ਕੰਮ ਬੰਦ ਕਰਾ ਦੇਣਾ, ਤਾਂ ਕਿ ਜਿਹੜਾ ਲੋਕਾਂ ਨਾਲ ਜੋ ਵਾਅਦਾ ਕਰਿਆ ਵੀ ਜ਼ੀਰੋ ਟੋਲਰੈਂਸ ਤੇ ਕੰਮ ਕਰਾਂਗੇ, ਕਿਸੇ ਨੂੰ ਹੇਰਾਫੇਰੀ ਦੀ ਇੱਥੇ ਮੈਂ ਆਤਮਨਗਰ ਦੀ ਗੱਲ ਤਾਂ ਵਿਸ਼ਵਾਸ ਨਾਲ ਕਹਿ ਸਕਦਾ, ਇੱਥੇ ਕਿਸੇ ਨੂੰ ਹੇਰਾਫੇਰੀ ਕਰਨ ਦੀ ਕੋਈ ਇਜਾਜ਼ਤ ਨਹੀਂ।
ਜੀ ਸਰ।
ਇਹ ਕਦ ਤੱਕ ਬਣ ਕੇ ਤਿਆਰ ਹੋ ਜਾਏਗੀ ਜੀ?
ਚੱਟ ਮੰਗਣੀ ਪੱਟ ਵਿਆਹ, ਇਹਦੇ ਥੱਲੇ ਜਿਉਂ-ਜਿਉਂ ਪੈਪ ਪਈ ਜਾਣੀ ਆ ਪਾਣੀ ਵਾਲੀ ਤੇ ਨਾਲ ਦੀ ਨਾਲ ਸੜਕ ਬਣੀ ਜਾਣੀ।
ਐਮਐਲ
ਹੁਣੇ ਵੀ ਹੁਣੇ ਵੀ ਬਣਾਉਂਦੇ, ਪਰ ਉਹਦਾ ਕਾਰਨ ਇਹ ਆ ਵੀ ਇਹ ਸੜਕ ਜਦੋਂ ਪਾਈਪ ਪਈ ਆ, ਉਹਦੇ ਤੇ ਮਿੱਟੀ ਪਈ ਆ, ਉਹਨੇ ਆਪਣੀ ਜਗ੍ਹਾ ਲੈਣ ਨੂੰ ਸਮਾਂ ਲਾਉਣਾ। ਜੇ ਟੁੱਟ ਗਈ, ਜੇ ਤਾਂ ਪੁਰਾਣੀਆਂ ਸਰਕਾਰਾਂ ਵਾਲੇ ਹੁੰਦੇ ਉਹ ਤਾਂ ਕਹਿੰਦੇ ਵੀ ਪਾਈਪ ਦੇ ਉੱਤੇ ਦੀ ਛੇਤੀ ਛੇਤੀ ਬਣਾ ਦਿਓ, ਇੱਕ ਵਾਰੀ ਟੁੱਟੂਗੀ ਤਾਂ ਹੀ ਦੁਬਾਰਾ ਬਣੂਗੀ, ਤਾਂ ਹੀ ਸਾਨੂੰ ਕਮਿਸ਼ਨ ਦੇ ਦੋ ਰੁਪਈਏ ਮਿਲਣਗੇ। ਪਰ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਆ, ਇਹਦੇ ਵਿੱਚ ਕੋਈ ਨਹੀਂ।
ਐਮਐਲਏ ਸਾਹਿਬ, ਦੋ ਹਜ਼ਾਰ ਬਾਈ ਚ ਵੀ ਉਦਘਾਟਨ ਦੋ ਐਮਐਲਏ ਤੁਸੀਂ ਤੇ ਕਾਉਂਸਲਰ ਤੇ ਇਸੇ ਰੋਡ ਦਾ ਉਦਘਾਟਨ ਕੀਤਾ ਸੀਗਾ।
ਇਹ ਰੋਡ ਨਹੀਂ, ਉਹ ਗਾਹਾਂ ਸੀ ਕਾਕਾ ਚੌਂਕ ਤੋਂ ਅੱਗੇ। ਪਹਿਲਾਂ ਧਿਆਨ ਨਾਲ ਆਂਕੜੇ ਚੈੱਕ ਕਰਕੇ ਫਿਰ ਸਵਾਲ ਕਰਿਆ ਕਰੋ।
ਐਮਐਲਏ ਸਾਹਿਬ, ਜਿਵੇਂ ਕਿ ਕਹਿੰ- ਤੁਹਾਡਾ ਸੁਣਨ ਜਾਂਦਾ ਵੀ ਜਿੱਥੇ ਵੀ ਤੁਸੀਂ ਕੰਮ ਕਰਦੇ ਦਿਨ ਨਹੀਂ ਦੇਖਦੇ ਰਾਤ ਨਹੀਂ ਦੇਖਦੇ। ਹੁਣ ਵੀ ਇੱਕ ਬੰਦਾ ਆਇਆ ਤੁਹਾਡੇ ਕੋਲ ਸਾਈਨ ਕਰਾਉਣ, ਤੁਸੀਂ ਫੱਟ ਚੁਕਾਤੇ ਹੋ, ਕਹਿੰਦੇ ਵੀ ਐਮਐਲਏ ਸਾਹਿਬ ਨੇ ਕੁਝ ਨਹੀਂ ਦੇਖਿਆ। ਸੁਣਿਆ ਤੇ ਨਾਲ ਹੀ ਸਾਈਨ ਕਰ
ਛੋਟੇ ਵੀਰ ਛੋਟੇ ਵੀਰ ਇਸ ਕੰਮ ਕਰਨ ਦੀ ਮੈਨੂੰ ਸਾਢੇ ਬਿਆਸੀ ਹਜ਼ਾਰ ਤਨਖਾਹ ਮਿਲਦੀ ਹੈ ਤੇ ਮੇਰਾ ਫਰਜ਼ ਬਣਦਾ ਲੋਕਾਂ ਦੇ ਵਾਸਤੇ ਚੌਵੀ ਘੰਟੇ ਅਵੇਲੇਬਲ ਹੋਵਾਂ, ਜਿੱਥੇ ਵੀ ਲੋਕ ਕਹਿਣ ਬਾਂਹ ਫੜ ਕੇ ਕੰਮ ਕਰਾ ਸਕਾਂ।
ਅ, ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਇਸ ਰੋਡ ਦੀ ਬੜੀ ਚਿਰ ਤੋਂ ਡਿਮਾਂਡ, ਜਿਹੜੀ ਏਟੀਆਈ ਰੋਡ ਤੋਂ ਲੈ ਕੇ ਬੇਦੀ ਚੌਂਕ ਔਰ ਬੇਦੀ ਚੌਂਕ ਤੋਂ ਅੱਗੇ ਤਕਰੀਬਨ ਦੋ ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀਆਂ ਸੜਕਾਂ ਬਣਨ ਜਾ ਰਹੀਆਂ ਨੇ। ਔਰ ਤੁਹਾਨੂੰ ਬੜੀ ਖੁਸ਼ੀ ਹੋਏਗੀ ਜਾਣ ਕੇ ਕਿ ਵਰਲਡ ਬੈਂਕ ਦਾ ਜਿਹੜਾ ਪ੍ਰੋਜੈਕਟ ਅਮਰੁਤ ਦੇ ਅਧੀਨ ਅ, ਜਿਹੜੀਆਂ ਨਹਿਰੀ ਪਾਣੀ ਘਰ ਘਰ ਪਹੁੰਚਦਾ ਕਰਨਾ, ਉਹਦੀ ਜਿਹੜੀ ਪਾਈਪਲਾਈਨ ਪੈਣੀ ਸੀ ਇਸ ਰੋਡ ਦੇ ਉੱਤੇ, ਉਹ ਕਾਰਜ ਪੂਰਾ ਹੋ ਚੁੱਕਿਆ। ਔਰ ਜਿੱਦਾਂ ਜਿੱਦਾਂ ਪੂਰਾ ਹੋ ਰਿਹਾ ਹੈ, ਆਰਐਮਸੀ ਦੀ ਅ, ਪੂਰੀ ਕੁਆਲਿਟੀ ਮੇਨਟੇਨ ਕਰਕੇ, ਚੈੱਕ ਕਰਕੇ ਜਿਹੜੀ ਰੋਡ ਹੈ ਪ੍ਰੋਪਰਲੀ ਬਣਾਈ ਜਾਊਗੀ। ਔਰ ਮੈਂ ਆਸ ਕਰਦੀ ਹਾਂ ਕਿ ਸੰਗਤ, ਲੁਧਿਆਣਾ ਵਾਸੀ ਜੋ ਇੱਥੋਂ ਲੰਘਦੇ ਵੀ ਨੇ ਰੋਡ ਤੋਂ, ਉਹ ਵੀ ਪੂਰਾ ਸਾਥ ਦੇਣਗੇ, ਉਹ ਵੀ ਦੇਖਣਗੇ ਵੀ ਜੇ ਕੰਮ ਚੱਲ ਰਿਹਾ ਤੇ ਉਹ 'ਚ ਕੋਈ ਵਿਘਨ ਨਾ ਪਾਇਆ ਜਾਵੇ ਔਰ ਕੰਮ ਹੁੰਦੇ ਸਾਰ ਉਹਦਾ ਸਾਥ ਦਿੱਤਾ ਜਾਵੇ। ਔਰ ਇੱਕ ਛੋਟੀ ਬੇਨਤੀ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਜ਼ਰੂਰ ਕਰਨਾ ਚਾਹਾਂਗੀ ਵੀ ਜਿੱਥੇ ਜਿੱਥੇ ਤੁਹਾਨੂੰ ਪਤਾ ਉਦਘਾਟਨ ਹੋ ਰਿਹਾ ਹੈ, ਤਕਰੀਬਨ ਦੋ ਤੋਂ ਢਾਈ ਮਹੀਨੇ ਇੱਕ ਸੜਕ ਨੂੰ ਲੱਗ ਜਾਂਦੇ ਆ ਬਣਨ, ਤਾਂ ਮੇਰੀ ਬੇਨਤੀ ਹੈ ਜੇ ਕਿਸੇ ਨੇ ਕੋਈ ਕਨੈਕਸ਼ਨ ਲੈਣਾ ਕੋਈ ਸੀਵਰੇਜ ਦਾ, ਪਾਣੀ ਦਾ, ਤਾਂ ਉਸ ਤੋਂ ਪਹਿਲਾਂ ਲੈ ਲੈਣ। ਸੜਕ ਬਣਨ ਤੋਂ ਬਾਅਦ ਮੈਂ ਮਾਫੀ ਮੰਗਦੀ ਹਾਂ ਜੀ, ਅਸੀਂ ਬਿਲਕੁਲ ਇਸ ਚੀਜ਼ ਤੋਂ ਗੁਰੇਜ਼ ਕਰਾਂਗੇ ਵੀ ਕੋਈ ਵੀ ਸੜਕ ਪੱਟੀ ਨਾ ਜਾਵੇ। ਆ ਪਿਛਲੇ ਦਿਨੀ, ਹਜੇ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਘੁਮਾਰ ਮੰਡੀ ਨਵੀਂ ਸੜਕ ਬਣੀ ਹੈ ਔਰ ਰਾਤੋਂ ਰਾਤ ਫਿਰ ਸੀਵਰੇਜ ਦੀ ਆਪਾਂ ਪਾਈਪ ਪਾ ਰਹੇ ਹਾਂ ਔਰ ਫਿਰ ਅਸੀਂ ਕੋਸਦੇ ਹਾਂ ਵੀ ਪ੍ਰਸ਼ਾਸਨ ਕੀ ਕਰ ਰਿਹਾ ਜਾਂ ਸਰਕਾਰਾਂ ਕੀ ਕਰ ਰਹੀਆਂ। ਸੋ ਸਾਡੀ ਵੀ ਨੈਤਿਕਤਾ ਦੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ ਲੁਧਿਆਣਾ ਵਾਸੀ ਹੋਣ ਦੀ ਕਿ ਵੀ ਜਿੱਥੇ ਵੀ ਕੋਈ ਅ, ਕਾਰਜ ਸੰਪੂਰਨ ਹੁੰਦਾ, ਆਪਾਂ ਪਹਿਲਾਂ ਧਿਆਨ ਰੱਖ ਕੇ ਉਸ ਕਾਰਜ ਤੋਂ ਪਹਿਲਾਂ ਹੀ ਆਪਣੇ ਕਨੈਕਸ਼ਨਸ ਜਾਂ ਜੋ ਵੀ ਹੈ ਕਰ ਲਈਏ ਪੂਰਾ। ਇੱਕ ਦਿਨ ਤੁਹਾਡੇ ਕਰਕੇ ਅਸੀਂ ਕੰਮ ਤਾਂ ਜ਼ਰੂਰ ਲੇਟ ਕਰ ਲਾਂਗੇ, ਪਰ ਕਾਰਜ ਪੂਰਾ ਹੋਣ ਤੋਂ ਬਾਅਦ ਗੁਰੇਜ਼ ਕਰਾਂਗੇ ਕਿ ਸੜਕ ਕਿਤੇ ਵੀ ਪੱਟੀ ਨਾ ਜਾਵੇ।
ਮੈਡਮ, ਜਿਵੇਂ ਤੁਸੀਂ ਇਹ ਗੱਲ ਕਹੀ ਹੈ ਜੀ, ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਏਗਾ, ਜਿਵੇਂ ਜਿਹੜਾ ਬਾਅਦ 'ਚ ਸੜਕਾਂ ਖਰਾਬ ਕਰਦੇ ਆ ਕਿਤੇ ਨਾ ਕਿਤੇ?
ਦੋ ਸੌ ਪਰਸੈਂਟ। ਮੈਂ ਇਸੇ ਲਈ ਤੁਹਾਡੇ ਲਈ, ਮੈਂ ਤੁਹਾਡੇ ਮਾਧਿਅਮ ਰਾਹੀਂ ਇਸੇ ਲਈ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਉਹ ਅਗਰ ਕੋਈ ਵੀ ਨਵੀਂ ਪੱਟੀ ਹੋਈ ਸੜਕ, ਉੱਥੇ ਨਵੀਂ ਬਣੀ ਹੋਈ ਸੜਕ ਨੂੰ ਅਗਰ ਪੱਟਦੇ ਆ, ਤਾਂ ਫਿਰ ਉਸ ਤੋਂ ਬਾਅਦ ਜੋ ਜੁਰਮਾਨਾ ਬਣਦਾ ਹੋਊਗਾ ਉਹ ਵੀ ਹੋਏਗਾ, ਚਲਾਨ ਵੀ ਹੋਏਗਾ।
ਇੱਕ ਮਿੰਟ ਦੇ ਦੇ ਇੱਕ ਇਸ, ਇਸ ਤੋਂ ਬਾਅਦ ਅਗਲਾ ਕਰ ਲਓ।
ਔਰ ਮੈਂ ਆਸ ਕਰਦੀ ਹਾਂ ਵੀ ਤੁਹਾਡਾ ਹੀ ਬਹੁਤ ਹਾਰਡ ਅਰਨਡ ਮਨੀ ਹੈ ਜਿਹੜਾ ਟੈਕਸਾਂ ਦੇ ਰੂਪ ਦੇ ਵਿੱਚ ਇਕੱਠਾ ਕਰਕੇ ਤੁਹਾਡੇ ਲਈ ਹੀ ਲਾਇਆ ਜਾਂਦਾ। ਸੋ ਆਪਾਂ ਆਪਣਾ ਨੁਕਸਾਨ ਨਾ ਕਰਦੇ ਹੋਈਏ ਪਹਿਲਾਂ ਹੀ ਧਿਆਨ ਦਈਏ ਔਰ ਪਹਿਲ ਪਹਿਲ ਦੇ ਆਧਾਰ ਦੇ ਉੱਤੇ, ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਸੋਚਦੇ ਹਾਂ ਵੀ ਮੇਰਾ ਪਹਿਲਾ ਨੁਕਸਾਨ ਨਾ ਹੋਵੇ, ਪਹਿਲਾ ਕੰਮ ਕਿਹੜਾ ਕਰਨ ਵਾਲਾ, ਇਹ ਵੀ ਤੁਹਾਡਾ ਆਪਣਾ ਘਰ ਹੈ, ਤੇ ਵੀ ਧਿਆਨ ਦਿੱਤਾ ਜਾਵੇ।
ਜਿਵੇਂ ਕਿ ਤੁਸੀਂ ਕਿਹਾ ਸੀ ਮੀਂਹ ਤੋਂ ਬਾਅਦ ਜਿਹੜੀਆਂ ਸੜਕਾਂ ਕਾਫੀ ਜ਼ਿਆ- ਜ਼ਿਆਦਾਤਰ ਖਰਾਬ ਹੈ, ਵੀ ਉਹ ਨਾਲ ਨਾਲ ਰਿਪੇਅਰ ਕੀਤੀਆਂ ਜਾਣਗੀਆਂ ਤੇ ਉਹਨਾਂ ਤੇ ਵੀ ਹੁਣ ਧਿਆਨ ਦਿੱਤਾ ਜਾਏਗਾ।
ਪੂਰਨ ਤੌਰ ਤੇ ਜੀ, ਤੁਸੀਂ ਵਿਜ਼ਿਟ ਕਰ ਸਕਦੇ ਹੋ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਸੜਕਾਂ ਦੇ ਉੱਤੇ ਰਿਪੇਅਰ ਜਾਂ ਪੈਚ ਵਰਕ ਦੀ ਜ਼ਰੂਰਤ ਸੀ, ਉਹ ਬਕਾਇਦਾ ਨਾਲ ਦੀ ਨਾਲ ਕੀਤੇ ਜਾਂਦੇ ਨੇ।
ਚੱਲ ਆ ਜੀ।
ਡੇ ਵਨ ਜਿਸ ਦਿਨ ਦੀ ਬਾਰਿਸ਼ ਰੁਕੀ, ਉਸ ਦਿਨ ਦਾ ਹੌਟ ਮਿਕਸ ਪਲਾਂਟ ਲਗਾਤਾਰ ਕਾਰਜ ਕਰ ਰਿਹਾ। ਦੂਸਰਾ, ਮੈਂ ਬਕਾਇਦਾ ਤੁਹਾਡੇ ਸਾਰਿਆਂ ਨਾਲ ਵਾਰਤਾਲਾਪ ਕਰਦੇ ਹੋਏ ਇਹ ਵੀ ਗੱਲ ਕਹੀ ਸੀ ਵੀ ਜਿੱਦਾਂ ਹੀ ਬਰਸਾਤ ਰੁਕੂਗੀ, ਤੁਹਾਨੂੰ ਆਪ ਨਜ਼ਰ ਆਏਗਾ ਕਿ ਲੁਧਿਆਣੇ ਸ਼ਹਿਰ ਦਾ ਕੋਈ ਇੱਕ ਖੂੰਜਾ ਨਹੀਂ, ਹਰ ਜਗ੍ਹਾ ਤੁਹਾਨੂੰ ਨਵੇਂ ਉਦਘਾਟਨ ਔਰ ਨਵੀਆਂ ਸੜਕਾਂ ਮਿਲਣਗੀਆਂ। ਲੁਧਿਆਣਾ ਵਾਸੀਆਂ ਦੀ ਸੇਵਾ ਲਈ ਅਸੀਂ ਹਰ ਵੇਲੇ ਮੌਜੂਦ ਹਾਂ।
ਮੈਡਮ ਜੀ, ਜਿੱਦਾਂ ਇਹ ਦੋ ਮਹੀ ਦੋ ਮਹੀਨੇ ਵਾਸਤੇ ਇੱਕ ਟ੍ਰੈਫਿਕ ਰੂਟ ਰੱਖਿਆ ਹੋਇਆ ਟ੍ਰੈਫਿਕ ਵਾਸਤੇ?
ਧੰਨਵਾਦ ਜੀ। ਬਿਲਕੁਲ, ਉਹਦੇ ਲਈ ਟ੍ਰੈਫਿਕ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ ਔਰ ਏਰੀਆ ਵਾਸੀ ਨਾਲ ਸਾਥ ਦੇ ਕੇ ਇਹਨੂੰ ਥੋੜਾ ਡਾਇਵਰਟ ਕਰ ਲੈਣਗੇ ਉਨੀ ਦੇਰ ਵਾਸਤੇ।
Thank you.
ਧੰਨਵਾਦ ਜੀ।
ਸਭ ਤੋਂ ਪਹਿਲਾਂ
ਧੰਨਵਾਦ ਬਾਬਾ ਦੀਪ ਸਿੰਘ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਕੰਮ ਵਾਰਡ ਦੇ ਵਿੱਚ, ਹਲਕੇ ਦੇ ਵਿੱਚ ਹੋ ਰਿਹਾ। ਤੇ ਦੂਜੇ ਸਾਡੇ ਬੋਸ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਐਮਐਲਏ ਆਤਮਨਗਰ ਦੇ, ਜੋ ਪੂਰੀ ਮਿਹਨਤ ਪੂਰੀ ਲਗਨ ਦੇ ਨਾਲ ਕੰਮ ਕਰਾ ਰਹੇ ਨੇ, ਦਿਨ ਰਾਤ ਇੱਕ ਕੀਤਾ ਪਿਆ ਵਿਕਾਸ ਕਾਰਜਾਂ ਦੇ ਵਿੱਚ। ਇਹਨਾਂ ਦਾ ਸਾਥ ਸਾਨੂੰ ਮਿਲਿਆ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਜੀ। ਅਸੀਂ ਵੀ ਦੱਬ ਕੇ ਨਾਲ ਲੱਗੇ ਹੋਏ ਆ। ਜੋ ਵੀ ਕੰਮ ਹੈ ਕਹਿੰਦੇ ਲਿਆਓ, ਹੁਣੇ ਪਾਸ ਕਰੋ, ਕੰਮ ਸ਼ੁਰੂ। ਕੰਮ ਵੱਲੋਂ ਕੋਈ ਢਿੱਲ ਨਹੀਂ ਜੀ ਇਹਨਾਂ ਵੱਲੋਂ। ਮਜ਼ਾ ਆ ਰਿਹਾ ਬਹੁਤ ਜ਼ਿਆਦਾ।
ਕਹਿ ਸਕਦੇ ਹੁਣ ਲੋਕਾਂ ਨੂੰ ਰਾਹਤ ਮਿਲੇਗੀ ਜਲਦੀ?
ਤੁਸੀਂ ਆਪ ਸਿਆਣੇ ਜੀ, ਲੋਕੀ ਇਹ ਇੱਕ ਕੋਈ ਫੋਨ ਤੇ ਨਹੀਂ ਬੁਲਾਏ, ਇੱਕ ਮੈਸੇਜ ਪਾਇਆ ਸੀ, ਮੈਸੇਜ ਤੇ ਇੰਨਾ ਇਕੱਠ ਹੋਇਆ ਜਿਹੜਾ ਡੇਢ ਦੋ ਸੌ ਬੰਦੇ ਦਾ ਇਕੱਠ ਹੋਇਆ, ਤੇ ਇੰਨਾ ਹੁੰਗਾਰਾ ਲੋਕਾਂ ਦੇ ਵਿੱਚ, ਇੰਨੇ ਜ਼ਿਆਦਾ ਖੁਸ਼, ਇੰਨਾ ਜ਼ਿਆਦਾ ਚਾਅ ਚੜਿਆ ਹੋਇਆ ਵੀ ਇਹ ਪਹਿਲੀ ਵਾਰੀ ਅੱਜ ਤੱਕ ਰਿਕਾਰਡ ਆ, ਇਹ ਰੋਡ ਕਦੀ ਸੀਮੈਂਟ ਦੀ ਪਾਸ ਨਹੀਂ ਹੋਈ ਨਾ ਬਣੀ।
ਜੀ
ਇਹ ਐਮਐਲਏ ਸਾਹਿਬ ਦਾ ਹੀ ਧੰਨਵਾਦ ਆ ਕੁਲਵੰਤ ਸਿੰਘ ਸਿੱਧੂ ਜੀ ਦਾ, ਜਿਨ੍ਹਾਂ ਕਰਕੇ ਸੀਮੈਂਟ ਦੀ ਰੋਡ ਬਣ ਰਹੀ ਆ।
ਜੀ
ਔਰ ਇੱਕ ਵਾਰੀ ਬਣ ਗਈ ਆਰਐਮਸੀ ਦੀ ਰੋਡ ਤਾਂ ਪੰਦਰਾਂ ਸਾਲ ਵੀਹ ਸਾਲ ਜਾਣੀ ਨਹੀਂ।
ਜੀ ਐਮਐਲਏ ਸਾਹਿਬ ਨੇ ਕਿਹਾ ਜੇ ਕੋਈ ਕਮੀ ਪੇਸ਼ੀ ਆਈ ਸੜਕ ਤੇ, ਜਿਹੜਾ ਵੀ ਕੋਈ ਆ ਕੇ ਸੂਚਿਤ ਕਰੇਗਾ, ਅਸੀਂ ਉੱਥੇ ਹੀ ਕੰਮ ਬੰਦ ਕੀਤਾ ਜਾਏਗਾ।
ਇਹਨਾਂ ਨੇ ਆਪ ਵਿਜ਼ਿਟ ਰੱਖਣੀ ਹੈ ਜੀ, ਬਾਕੀ ਇਹਨਾਂ ਦੀ ਟੀਮ ਹੈਗੀ ਆ, ਮੈਂ ਹੈਗਾ, ਮਮਤਾ ਹੈਗੀ ਆ, ਮਨੀ ਹੈਗਾ, ਹੋਰ ਬਾਕੀ ਕਾਉਂਸਲਰ ਹੈਗੇ ਆ, ਤੇ ਅਸੀਂ ਨਿਗਾਹ ਵੀ ਰੱਖਾਂਗੇ ਜੀ ਆਪ, ਕੋਈ ਗੜਬੜੀ ਨਾ ਆਵੇ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਤੇ ਅਸੀਂ ਆਪ ਇੱਥੇ ਨਾਲ ਪਹਿਰਾ ਦੇਵਾਂਗੇ ਜੀ ਇਹਨਾਂ ਦੇ।
ਲੋਕਾਂ ਵਾਸਤੇ ਥੋੜ੍ਹੀ ਜਿਹੀ ਮੁਸ਼ਕਲ ਆਏਗੀ, ਉਹਨਾਂ ਵਾਸਤੇ ਰੂਟ ਨਾ ਕੋਈ
ਦੇਖੋ ਥੋੜੀ ਬਹੁਤੀ ਮੁਸ਼ਕਲ ਦਾ ਦੇਖੋ, ਜੇ ਹੁਣ ਆਪਾਂ ਕੋਈ ਵੱਡਾ ਫਾਇਦਾ ਲੈਣਾ ਤਾਂ ਛੋਟੇ ਮੋਟੇ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ ਜੀ ਆਪਾਂ ਨੂੰ।
ਕੋਈ ਰੂਟ ਰੱਖਿਆ ਗਿਆ ਉਹਨਾਂ ਵਿੱਚ ਚੇਂਜ ਕੀਤਾ ਗਿਆ?
ਆ ਰੂਟ ਪਲਾਨ ਕਰਾਂਗੇ ਜੀ ਉਹਨਾਂ ਦਾ। ਅੱਜ ਜਦੋਂ ਕੰਮ ਸਟਾਰਟ ਹੋ ਗਿਆ, ਪੈਟਰੋਲ ਪੰਪ ਵਾਲੀ ਗਲੀ ਹੈਗੀ ਆ, ਇਧਰੋਂ ਨਾਲ ਹੋਰ ਗਲੀ ਡਿਵਾਈਡ ਕਰਾਵਾਂਗੇ, ਟ੍ਰੈਫਿਕ ਵਾਲਿਆਂ ਦੀ ਡਿਊਟੀ ਲਾਵਾਂਗੇ, ਕੋਈ ਜਨਤਾ ਨਗਰੋਂ ਟ੍ਰੈਫਿਕ ਕਢਾਵਾਂਗੇ ਆਪਾਂ, ਤਾਂ ਕਿ ਕੋਈ ਪਰੇਸ਼ਾਨੀ ਨਾ ਆਵੇ। ਡਾਬਾ ਰੋਡ ਹੈਗੀ ਆ, ਡਾਬਾ ਰੋਡ ਤੋਂ ਕਢਾਵਾਂਗੇ ਜੀ ਟ੍ਰੈਫਿਕ ਆਪਾਂ।
ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਇਲਾਕਾ ਨਿਵਾਸੀ ਨੂੰ ਇਹੀ ਕਹਿਣਾ ਜੀ ਵੀ ਹਰ ਸਮੇਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਐਮਐਲਏ ਸਾਹਿਬ ਸਾਢੇ ਤਿੰਨ ਸਾਲ ਹੋ ਗਏ ਲਗਾਤਾਰ ਮਿਹਨਤ ਕਰ ਰਹੇ ਨੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ, ਤੇ ਅਸੀਂ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਵਾਂਗੂ ਬਣ ਸਕੀਏ, ਮਿਹਨਤੀ ਬਣ ਸਕੀਏ, ਮਿਹਨਤ ਕਰ ਸਕੀਏ। ਬਸ ਇੰਨਾ ਹੀ ਸਾਰੇ ਵਾਰਡ ਨਿਵਾਸੀਆਂ ਦਾ, ਮੁਹੱਲਾ ਨਿਵਾਸੀਆਂ ਦਾ ਤੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਤੁਸੀਂ ਮੇਰੇ ਵੱਡੇ ਭਰਾਵਾਂ ਨੇ ਠੀਕ ਫਰਮਾਇਆ ਵਾ। ਡਿਮਾਂਡ ਤਾਂ ਦੇਖੋ ਵਿਕਾਸ ਦੀ ਪੂਰੇ ਦੇਸ਼ 'ਚ, ਪੂਰੇ ਹਲਕੇ 'ਚ ਕੀ, ਪੂਰੇ ਪੰਜਾਬ ਰਾਜ 'ਚ ਆ, ਅਤੇ ਚੰਗੀਆਂ ਨੀਤਾਂ ਨਾਲ ਹੀ ਇਹ ਪੂਰੀ ਹੁੰਦੀ ਆ। ਤੁਹਾਡੇ ਸਾਹਮਣੇ ਇਹ ਰਿਜ਼ਲਟ ਹੈ, ਅੱਜ ਤੁਹਾਡੀ ਨਿਗਾਹ ਦੇ ਸਾਹਮਣੇ ਆ, ਸੰਗਤ ਦੇ ਰੂਬਰੂ ਆ ਸਾਰਾ ਕੁਛ।
ਜਿਸ ਤਰ੍ਹਾਂ ਦੇਖਿਆ ਜਾਵੇ ਤੁਹਾਨੂੰ ਕਹਿੰਦਾ ਲੋਕਾਂ ਨੇ ਤੁਹਾਡੇ ਤੇ ਕਹਿੰਦਾ ਇੱਕ ਬਾਬਾ ਤੇ ਜੇ ਚੁਣਿਆ ਗਿਆ ਸੀਗਾ ਮੇਅਰ, ਸੌਰੀ ਚੁਣੇ ਗਏ ਸੀਗੇ, ਕੌਂਸਲ ਚੁਣੇ ਗਏ ਸੀਗੇ, ਤੇ ਉਹ ਡਿਮਾਂਡਾਂ ਤਾਂ ਲੋਕਾਂ ਦੀ ਬਹੁਤ ਛੇਤੀ ਪੂਰੀਆਂ ਕਰ ਰਹੇ ਹੋ ਤੁਸੀਂ।
ਨਹੀਂ, ਜੇ ਮੈਂ ਕਹਾਂ ਜੀ ਮੈਂ ਬਹੁਤ ਛੇਤੀ ਪੂਰੀਆਂ ਕਰ ਰਿਹਾ, ਇਹ ਤਾਂ ਹੰਕਾਰ ਜਾਂ ਮਾਣ ਵਾਲੀ ਗੱਲ ਹੁੰਦੀ ਹੈ। ਜਿਵੇਂ ਜਿਵੇਂ ਪਰਮਾਤਮਾ ਕਰਾ ਰਿਹਾ, ਮੈਂ ਤਾਂ ਸਿਰਫ ਕੋਸ਼ਿਸ਼ ਕਰ ਰਿਹਾ, ਜਿਵੇਂ ਜਿਵੇਂ ਪਰਮਾਤਮਾ ਕਰਾ ਰਿਹਾ ਸੋ ਸੋ ਤਿਵੇਂ ਤਿਵੇਂ ਅੱਗੇ ਅੱਗੇ ਵੱਧ ਰਹੇ ਹਾਂ। ਹਜੇ ਥੋੜ੍ਹੇ ਜਿਹੇ ਟਾਈਮ ਥੋੜ੍ਹਾ ਹੋਇਆ ਸਾਨੂੰ, ਅੱਠ ਮਹੀਨੇ ਹੀ ਹੋਏ ਆ, ਪਰ ਇਹ ਮੇਰਾ ਪੂਰੀ ਕੋਸ਼ਿਸ਼ ਪੁਰਜ਼ੋਰ ਆ। ਜੇ ਪਰਮਾਤਮਾ ਦਾ ਆਸ਼ੀਰਵਾਦ ਸਾਡੇ ਸਿਰ 'ਤੇ ਇੱਦਾਂ ਹੀ ਰਿਹਾ ਤਾਂ ਪੰਜ ਸਾਲਾਂ ਦੇ ਵਿੱਚ ਅਸੀਂ ਜਿਹੜੀਆਂ ਇਹ ਜਿਹੜੀਆਂ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਇੱਥੇ ਹੀ ਜੰਮੇ ਪਲੇ ਹਾਂ, ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਸਮੱਸਿਆਵਾਂ ਅਸੀਂ ਆਪ ਨਿਗਾਹ ਨਾਲ ਦੇਖੀਆਂ ਹੋਈਆਂ ਨੇ, ਉਹ ਸਾਰੀਆਂ ਹੀ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿੱਦਾਂ ਤੁਹਾਨੂੰ ਐਮ ਐਲ ਏ ਸਾਥ ਮਿਲ ਰਿਹਾ ਗਾ ਤੇ ਖੁਸ਼ ਹੋ ਐਮ ਐਲ ਏ ਸਾਹਿਬ ਤੋਂ?
ਐਮ ਐਲ ਏ ਸਾਹਿਬ ਤੋਂ ਅਸੀਂ ਪੂਰਨ ਤੌਰ 'ਤੇ ਖੁਸ਼ ਹਾਂ ਜੀ, ਸਾਡੇ ਇਸ ਪਿੱਠ 'ਤੇ ਖੜ੍ਹੇ ਨੇ, ਜੋ ਕੰਮ ਕਹਿ ਦਈਏ ਅੱਧੀ ਰਾਤ ਨੂੰ ਅਵੇਲੇਬਲ ਆ ਸਾਡੇ ਲਈ। ਹੋਰ ਅਸੀਂ ਐਮ ਐਲ ਏ ਸਾਹਿਬ ਤੋਂ ਕੀ ਮੰਗੀਏ ਹੁਣ?